ਸਮਰਾਲਾ ਦੇ ਟਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਖੰਨਾ ਮਾਛੀਵਾੜਾ ਰੋਡ ਤੇ ਸੜਕ ਦੇ ਵਿਚਾਲੇ ਪਏ ਟੋਇਆਂ ਨੂੰ ਮਿੱਟੀ ਅਤੇ ਰੋੜਿਆਂ ਦੇ ਨਾਲ ਭਰਿਆ ਹੈ, ਤਾਂ ਜੋ ਕੋਈ ਵੀ ਸਕੂਟਰ, ਮੋਟਰਸਾਈਕਲ ਚਾਲਕ ਇਹਨਾਂ ਟੋਇਆਂ ਦੇ ਵਿੱਚ ਡਿੱਗ ਨਾ ਜਾਵੇ। ਟਰੈਫਿਕ ਇੰਚਾਰਜ ਦੇ ਇਸ ਕੰਮ ਦੀ ਦੁਕਾਨਦਾਰਾਂ ਨੇ ਬਹੁਤ ਹੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੰਮ ਪੀ ਡਬਲਿਊ ਡੀ ਦਾ ਹੈ, ਪਰ ਅੱਜ ਇਨਸਾਨੀਅਤ ਦੇ ਨਾਤੇ ਟਰੈਫਿਕ ਇੰਚਾਰਜ ਨੇ ਇਹਨਾਂ ਟੋਇਆਂ ਨੂੰ ਭਰ ਕੇ ਇਹ ਮਿਸਾਲ ਪੈਦਾ ਕੀਤੀ ਹੈ ਕਿ ਇਨਸਾਨੀਅਤ ਵੀ ਕੋਈ ਚੀਜ਼ ਹੈ। ਟਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਦੱਸਿਆ ਹੈ ਕਿ ਬਰਸਾਤ ਦਾ ਮੌਸਮ ਹੋਣ ਕਾਰਨ ਅਕਸਰ ਹੀ ਸੜਕਾਂ ਤੇ ਟੋਏ ਪੈ ਜਾਂਦੇ ਨੇ, ਜਿਨ੍ਹਾਂ ਕਾਰਨ ਕੋਈ ਵੀ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ। ਇਸ ਲਈ ਅੱਜ ਸ਼ਹਿਰ ਦੇ ਦੁਕਾਨਦਾਰਾਂ ਨਾਲ ਮਿਲ ਕੇ ਇਹਨਾਂ ਟੋਇਆਂ ਨੂੰ ਇੱਟਾਂ ਅਤੇ ਮਿੱਟੀ ਦੇ ਨਾਲ ਭਰਿਆ ਗਿਆ ਹੈ, ਤਾਂ ਜੋ ਕਿਸੇ ਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਦੇ ਨਜ਼ਦੀਕ ਕੋਈ ਟੋਆ ਹੈ ਤਾਂ ਉਹ ਆਪਣਾ ਫਰਜ਼ ਸਮਝ ਕੇ ਉਸ ਨੂੰ ਭਰ ਦੇਣ। ਇਸ ਸਮੇਂ ਆਟੋ ਚਾਲਕ ਦਿਲਾਵਰ ਸਿੰਘ ਅਤੇ ਸਮਰਾਲਾ ਦੇ ਟਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਕੀ ਕੁਝ ਕਿਹਾ?
ਨਾਮ ਹੈ ਤੁਹਾਡਾ ਜੀ?
ਦਿਲਾਵਰ ਸਿੰਘ।
ਕੀ ਕੰਮ ਕਰਦੇ?
ਮੈਂ ਆਟੋ ਚਲਾਉਂਦਾ ਜੀ।
ਅਹ ਅੱਜ ਟੋਏ ਭਰੇ ਜਾ ਰਹੇ ਨੇ?
ਹਾਂਜੀ। ਹਾਂਜੀ।
ਇਹ ਕਿਵੇਂ ਮਨ ਚੋਂ ਆਇਆ ਤੁਹਾਡੇ?
ਇਹ ਮਨ 'ਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਵੀ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਹਾਦਸੇ ਹੋ ਰਹੇ ਨੇ, ਐਕਸੀਡੈਂਟ ਦੇ ਕਾਰਨ ਬਣਦੇ ਨੇ। ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ, ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ, ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ, ਉਹਨਾਂ ਦੇ ਸਹਿਯੋਗ ਨਾਲ ਜਿੰਨਾ ਕੁ ਸਾਡੇ ਤੋਂ ਹੋਇਆ ਅਸੀਂ ਉਨੇ ਕੁ ਟੋਏ ਭਰੇ ਨੇ। ਗਾਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਢ ਕੇ, ਸਾਰੇ ਦੋ ਘੰਟਿਆਂ ਦਾ ਟਾਈਮ ਕੱਢ ਕੇ ਵੀ ਹੋਰ ਵੀ ਟੋਏ ਜਿਹੜੇ ਇੱਕ ਦੋ ਰਹਿ ਗਏ ਨੇ, ਉਹ ਵੀ ਭਰੀਏ ਸ਼ਹਿਰ ਦੇ ਵਿੱਚ, ਤਾਂ ਕਿ ਨ- ਜਿਹੜੇ ਹਾਦਸੇ ਹੋ ਰਹੇ ਨੇ ਨਾ।
ਇਹ ਕਿੰਨੇ ਕੇ ਸਮੇਂ ਪਹਿਲਾਂ ਦੇ ਪਏ ਹੋਏ ਨੇ ਟੋਏ?
ਇਹ ਆ ਬਰਸਾਤਾਂ ਪੈਣ ਕਰਕੇ ਪਏ ਤਾਂ ਹੁਣੇ ਹੀ ਨੇ, ਪਹਿਲਾਂ ਥੋੜੇ ਜਿਹੇ ਘੱਟ ਛੋਟੇ ਸੀਗੇ, ਹੁਣ ਵੱਧਦੇ ਗਏ, ਬਜਰੀ ਨਿਕਲੀ ਗਈ, ਟ੍ਰੈਫਿਕ ਜ਼ਿਆਦਾ ਏ, ਇਸ ਲਈ ਬੜੇ ਟੋਏ ਹੋ ਗਏ ਸੀਗੇ।
ਵੀਰ ਜੀ, ਕੀ ਨਾਮ ਹੈ ਜੀ?
ਮੈਂ ਏਐਸਆਈ ਤਰਨਜੀਤ ਸਿੰਘ, ਟ੍ਰੈਫਿਕ ਇੰਚਾਰਜ ਸਮਰਾਲਾ। ਅੱਜ ਮਾਨਯੋਗ ਡੀਐਸਪੀ ਸਾਹਿਬ ਅ, ਸ਼੍ਰੀ ਕਰਨਵੀਰ ਸਿੰਘ ਤੂਰ ਜੀ ਦੇ ਰਹਿਨੁਮਾਈ ਹੇਠ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ ਬਾਰਿਸ਼ ਦੇ ਕਾਰਨ, ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣ ਰਹੇ ਸੀ, ਅ, ਕਾਫੀ ਸਮੇਂ ਤੋਂ ਸੜਕ ਨਾ ਬਣਨ ਕਰਕੇ ਅ, ਇੱਥੇ ਦਿੱਕਤ ਪੈਦਾ ਹੋ ਰਹੀ ਸੀ। ਇਸ ਲਈ ਅ, ਸਾਥੀ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ, ਤੇ ਅਸੀਂ ਵੀ ਅ, ਬਾਕੀਆਂ ਨੂੰ ਵੀ ਇਹੀ ਹਦਾਇਤ ਕਰਦੇ ਹਾਂ ਕਿ ਜੇਕਰ ਤੁਹਾਡੇ ਨੇੜੇ ਤੇੜੇ ਅ, ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਹੀ ਭਰ ਦਿੱਤਾ ਜਾਵੇ, ਕਿਉਂਕਿ ਅ, ਸਮੇਂ ਦੌਰਾਨ ਹੀ ਸੜਕਾਂ ਬਣਦੀਆਂ ਨੇ। ਅਜੇ ਜਦੋਂ ਸਮਾਂ ਆਊਗਾ ਉਸ ਉਸ ਦੌਰਾਨ ਹੀ ਸੜਕਾਂ ਬਣਨਗੀਆਂ।
ਇਹ ਕੱਲਾ ਮੇਨ ਚੌਂਕ ਦੇ ਵਿੱਚ ਇੱਥੇ ਭਰੋਗੇ ਟੋਏ ਜਾਂ ਸੂਏ ਤੱਕ?
ਨਹੀਂ, ਅ, ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਏ 'ਚ ਪੈਂਦਾ, ਜਿੱਥੇ ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ, ਉੱਥੇ ਉੱਥੇ ਭਰਵਾ ਰਹੇ ਹਾਂ ਜੀ।
ਮਹਿਕਮਾ ਕੋਈ ਹੋਰ ਆ, ਭਰ ਤੁਸੀਂ ਰਹੇ ਹੋ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਹੈ?
ਦੇਖੋ ਜੀ, ਇਹ ਤਾਂ ਸੇਵਾ ਦੇ ਤੌਰ ਤੇ ਭਰਵਾ ਰਹੇ ਆ।
ਸੇਵਾ ਹੀ ਇਹ ਤਾਂ ਜੀ।
ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਵੀ ਕੋਈ ਹਾਦਸਾ ਹੋਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ। ਇਸ ਲਈ ਕਹਿੰਦੇ ਆ ਵੀ ਅਹ, ਟੋਏ ਭਰ ਦਿੱਤੇ ਜਾਣ ਤਾਂ ਕੋਈ ਹਾਦਸੇ ਤੋਂ ਬਚਾਅ ਹੋ ਸਕਦਾ।